ਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਆਪਣੇ ਜਿੰਨੇ ਵੀ YouTube family ਤੇ ਜਿੰਨੇ ਵੀ ਸਬਸਕ੍ਰਾਈਬਰ ਨੇ, ਵੀਰ, ਭੈਣਾਂ, ਬੱਚੇ, ਬਜ਼ੁਰਗ ਹਨਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਐਂ ਹੀ ਆਪਦੇ ਚੈਨਲ ਨੂੰ ਪਿਆਰ ਦਿੰਦੇ ਰਹੋ ਤੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਮੈਂ। ਆਪਾਂ ਪਹਿਲਾਂ ਵੀਡੀਓ ਪਾਈ ਸੀ ਬਾਬਾ ਪੂਰਨ ਦਾਸ ਜੀ ਦੇ ਜੀਵਨੀ ਬਾਰੇ, ਬਹੁਤ ਟਾਈਮ ਹੋ ਗਿਆ, ਦੁਬਾਰਾ ਵੀਡੀਓ ਬਣਾਉਣ ਦਾ ਸਬੱਬ ਨਹੀਂ ਬਣਿਆ, ਦੂਜਾ ਪਾਰਟ ਸੋ ਆਪਾਂ ਅੱਜ ਬਣਾਵਾਂਗੇ। ਸੋ ਬਾਬਾ ਜੀ ਦਾ ਪਹਿਲਾਂ ਤੁਹਾਨੂੰ ਵੀਡੀਓ ਪਈ ਆ ਆਪਣੀ ਨੈਟ ਤੇ, ਪਤਾ ਹੀ ਹੈ, ਆਪਾਂ ਇੱਕ ਬੁੱਕ ਦੇ ਵਿੱਚੋਂ ਪੜ੍ਹ ਕੇ ਦੱਸਦੇ ਹਾਂ ਤੇ ਉਹ ਆਪਾਂ ਪਾਈ ਹੋਈ ਹੈ ਨੈਟ ਤੇ, ਤੇ ਉਹਨੂੰ ਦੇਖਿਓ ਹਨਾ, ਫਿਰ ਉਹ ਤੋਂ ਬਾਅਦ ਅੱਗੇ ਅੱਗੇ ਤੁਹਾਨੂੰ ਸਮਝ ਆਊਗਾ ਤਾਂ ਕਿ। ਸੋ ਪਹਿਲਾਂ ਆਪਾਂ ਉਹਨਾਂ ਦੀ ਮੂਹਰਲੇ ਦਾ ਚੀਜ਼ ਪੜ੍ਹ ਲਈ ਸੀਗੀ ਵੀ ਕੀ ਸੀਗਾ ਇਤਿਹਾਸ, ਕਿਵੇਂ ਗੁਰਦੁਆਰਾ ਕੁਸ਼ਟ ਨਿਵਾਰਨ ਸਾਹਿਬ ਬਣਿਆ ਹਨਾ। ਤੇ ਫਿਰ ਉਸ ਤੋਂ ਬਾਅਦ ਅੱਗੇ, ਉਸ ਤੋਂ ਬਾਅਦ ਹੁਣ ਮਹਾਂਪੁਰਖਾਂ ਦੀ ਸਿੱਖਿਆ, ਜੀਵਨ ਇਤਿਹਾਸ ਲਿਖਣ ਦਾ ਮੁੱਖ ਉਦੇਸ਼, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਬਾਬਾ ਪੂਰਨ ਦਾਸ ਜੀ ਮਹਾਂਪੁਰਖ ਸ਼ੇਖੂਪੁਰ ਵਾਲੇ, ਜਿ ਜਿਸ ਗੁਰਦੁਆਰੇ 'ਚ ਰਹਿੰਦੇ ਸੀ ਉਹਨੂੰ ਕੁਸ਼ਟ ਨਿਵਾਰਨ ਸਾਹਿਬ ਕਿਹਾ ਜਾਂਦਾ ਹੈ। ਹਨ ਸੰਤ ਮਹਾਂਪੁਰਖ ਬਾਬਾ ਪੂਰਨ ਦਾਸ ਜੀ ਦਾ ਸਿੱਖਿਆਦਾਇਕ ਇਤਿਹਾਸ ਜੀਵਨ ਸਾਡੇ ਲਈ, ਸਾਡੇ ਬੱਚਿਆਂ ਲਈ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਲਈ, ਛੋਟੇ ਤੋਂ ਲੈ ਕੇ ਵੱਡਿਆਂ ਤੱਕ, ਭਾਵ ਕਿ ਸਾਰਿਆਂ ਦੇ ਲਈ ਹੀ ਬਹੁਤ ਜ਼ਰੂਰੀ ਹੈ। ਇਸ ਤੋਂ ਅਸੀਂ ਧਾਰਮਿਕ ਅਤੇ ਸਮਾਜਿਕ ਸਿੱਖਿਆ ਲੈਂਦੇ ਰਹਾਂਗੇ। ਮਹਾਂਪੁਰਖਾਂ ਦੇ ਚੰਗਿਆਈਆਂ ਭਰੇ ਨੇਕ ਗੁਣਾਂ ਨਾਲ ਭਰਪੂਰ ਜੀਵਨ ਇਤਿਹਾਸ ਨੂੰ ਲਿਖਤ ਲਿਖਤੀ ਕਰਨ ਬਾਰੇ ਮਹਾਂਪੁਰਖਾਂ ਦੇ ਸੰਗੀਆਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਹੀ ਲਿਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਹਾਂਪੁਰਖਾਂ ਦੇ ਇਤਿਹਾਸ ਨੂੰ ਲਿਖਣ ਲੱਗਿਆਂ ਜਿਹੜਾ ਖਾਸ ਖਿਆਲ ਰੱਖਿਆ ਗਿਆ ਹੈ ਉਹ ਇਹ ਹੈ ਕਿ ਪੰਜਾਬੀ ਭਾਸ਼ਾ, ਭਾਵ ਕਿ ਜਿਹੜੀ ਭਾਸ਼ਾ ਆਮ ਘੱਟ ਪੜ੍ਹਿਆ ਲਿਖਿਆ ਦੇ ਸਮਝ ਵੀ ਆ ਸਕੇ, ਲਿਖਿਆ ਗਈ ਲਿਖਿਆ ਲਿਖਣ ਲੱਗਿਆਂ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਇੰਨੀ ਸਰਲ ਸ਼ਬਦਾਂ ਵਿੱਚ ਲਿਖਿਆ ਜਾਵੇ ਕਿ ਘੱਟ ਤੋਂ ਘੱਟ ਪੜ੍ਹੇ ਹੋਏ ਵੀਰ, ਬਜ਼ੁਰਗ, ਮਾਈ ਭਾਈ ਸਾਰੇ ਹੀ ਇਸ ਮਹਾਂਪੁਰਖਾਂ ਦੇ ਜੀਵਨ ਇਤਿਹਾਸ ਨੂੰ ਪੜ੍ਹ ਕੇ ਵੱਧ ਤੋਂ ਵੱਧ ਲਾਭ ਉਠਾ ਸਕਣ। ਠੀਕ ਹੈ ਜੀ। ਸਾਧ ਸੰਗਤ ਜੀ, ਮਹਾਂਪੁਰਖਾਂ ਦਾ ਪਰ ਉਪਕਾਰੀ ਜੀਵਨ ਬਹੁਤ ਹੀ ਉੱਚਾ ਤੇ ਸੁੱਚਾ ਹੁੰਦਾ ਹੈ, ਜਿਸ ਨੂੰ ਅਸੀਂ ਛੋਟੀ ਜਿਹੀ ਅਕਲ ਵਾਲੇ, ਛੋਟੀ ਜਿਹੀ ਜ਼ੁਬਾਨ ਤੋਂ, ਛੋਟੀ ਜਿਹੀ ਕਲਮ ਤੋਂ ਸੰਪੂਰਨ ਲਿਖਣਾ ਤਾਂ ਬਹੁਤ ਹੀ ਮੁਸ਼ਕਿਲ ਹੈ, ਸੰਪੂਰਨ ਤਾਂ ਲਿਖਿਆ ਹੀ ਨਹੀਂ ਜਾ ਸਕਦਾ। ਫਿਰ ਵੀ ਵਿਚਾਰ ਕੀਤੀ ਗਈ ਕਿ ਮਹਾਂਪੁਰਖਾਂ ਦਾ ਸਿੱਖਿਆਦਾਇਕ ਜੀਵਨ ਇਤਿਹਾਸ ਲਿਖਿਆ ਜਾਵੇ।
ਤਾਂ ਕਿ ਅਸੀਂ ਤੇ ਸਾਡਾ ਆਉਣ ਵਾਲਾ ਵਿਰਸਾ ਇਸ ਚੰਗੀ ਧਾਰਮਿਕ ਤੇ ਸਮਾਜਿਕ ਸੇਧ ਲੈ ਸਕਣ। ਇਸ ਤਰ੍ਹਾਂ ਚੰਗੀ ਪਰ ਉਪਕਾਰੀ ਗੁਣਾਂ ਵਾਲੀ ਵਿਚਾਰਧਾਰਾ ਨਾਲ ਅਸੀਂ ਆਪਣੇ ਪੈਰਵਾ ਪਰਿਵਾਰ ਨੂੰ, ਆਪਣੇ ਆਲੇ ਦੁਆਲੇ ਨੂੰ, ਭਾਵ ਕਿ ਆਪਣੇ ਸਮਾਜ ਨੂੰ ਚੰਗਾ ਬਣਾ ਸਕਦੇ ਹਾਂ। ਇਸ ਲਈ ਮਹਾਂਪੁਰਖਾਂ ਦਾ ਪਰਉਪਕਾਰੀ ਗੁਣਾਂ ਵਾਲਾ ਜੀਵਨ ਇਤਿਹਾਸ ਲਿਖਣਾ ਬਹੁਤ ਜ਼ਰੂਰੀ ਹੈ, ਜੋ ਕਿ ਮਹਾਂਪੁਰਖ।